ਮੈਂ ਕਿਉਂ ਕਿ ਉਹ ਅੱਜ ਅਸੀਂ ਯਾਰ ਟੌਪ ਕਰੋ ਕਿ ਆ ਗਿਆ ਲਾਈ ਐ ਅਸਲੇ ਜੀ ਜੀ ਹਾਂ ਜੀ ਅਮਰਸਰ 에어ਪੋਰਟ ਦੇ ਉੱਤੇ ਮਾਈਕ ਫੜਾ ਕਾ ਲਗਾ ਕਾ ਮੜੀਆਂ ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਦੇ ਡਿਪੋਟ ਕੀਤੇ ਆ ਉਹ ਅਮਰਸਰ 에어ਪੋਰਟ ਤੇ ਆਏ ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਦੇ ਉਦੇ ਵਿੱਚ ਜਵਾਬ ਸਪੋਰਟ ਆਇਆ ਪਹਿਲੀ ਗੱਲ ਤੇ ਆ ਕਿ ਸਾਰੇ ਤੰਦਰੁਸਤ ਨੇ ਸਾਦੇ ਠੀਕ ਠਾਕ ਨੇ ਵਧੀਆ ਨੇ ਜਿਹੜੀ ਚਿੰਤਾ ਦੀ ਗੱਲ ਹੁੰਦੀ ਆ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ ਕੁਛ ਨਾ ਹੋਵੇ ਉਹ ਲਗਭਗ ਸਭ ਠੀਕ ਨੇ ਉਧਰ ਠੀਕ ਹੈ ਲੰਬਾ ਸਮੇਂ ਸਿਗਾ ਅੱਕੇ ਆ ਪਰ ਉਹ ਠੀਕ ਨੇ ਜਲਦੀ ਸਾਡੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਗਿਆ ਪਹਿਲੇ ਮੈਚ ਦੇ ਵਿੱਚ ਪੰਜਾਬੀਆਂ ਦਾ ਬਲ ਜਿਹੜਾ ਉਹ ਪੇਪਰ ਕੀਤਾ ਇਮੀਗ੍ਰੇਸ਼ਨ ਨੇ ਉਹ ਤੋਂ ਬਾਅਦ ਉਹ ਦੂਜਾ ਹਰਿਆਣਾ ਗੁਜਰਾਤ ਵਗੈਰਾ ਦਾ ਹੋਊਗਾ ਸੋ ਮੈਂ ਮੈਂ ਸਮਝਦਾ ਕਿ ਇਹ ਇੱਕ بڑا ਗੰਭੀਰ ਮੁੱਦਾ ਹੈ ਇਹ ਦੋ ਦੇਸ਼ਾਂ ਦਾ ਮੁੱਦਾ ਇੰਟਰਨੈਸ਼ਨਲ ਮੁੱਦਾ ਅਮਰੀਕਾ ਦਾ ਤੇ ਇੰਡੀਆ ਦਾ ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ ਜਿਦਾ ਅੱਜ ਵੀ ਹਰਿਆਣਾ ਦੇ ਗਜਰਾਤ ਦੇ ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ 트럼ਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ ਉਹਦੇ ਬਾਰੇ ਵਿੱਚ ਇਹਦਾ ਹੱਲ ਕੱਢਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ 트럼ਪ ਮੇਰਾ ਬਹੁਤ ਦੋਸਤ ਹੈ ਔਰ ਸਤੰਬਰ 19 ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ ਉਦੋਂ ਮੋਦੀ ਜੀ ਕੈਂਪੇਨ ਕਰਦੇ ਵੀ ਗਏ ਸੀ ਮਸਕਾ ਉਹਨਾਂ ਦੀ 트럼ਪ ਜੀ ਦੀ ਉਹਨਾਂ ਨੇ ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ 트াম্প ਸਰਕਾਰ ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾਤਾ ਵਸ ਦੀ ਗੱਲ ਆ ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ ਇਹ ਇੰਟਰਨੈਸ਼ਨਲ ਮੁੱਦੇ ਆ ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਭ ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਰੈਪਿਊਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ ਉਹ ਇਹਦੀ ਢਾਲ ਬਣ ਆਪਣੇ ਭਾਰਤੀਆਂ ਦੀ ਬਾਹ ਫੜਨ ਭਾਰਤੀਆਂ ਦੀ ਬਾਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੁਲਝਾ ਸਕਦੇ ਜਿਹੜਾ ਵੀ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ ਜੋਗੇ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ ਨਹੀਂ ਦੇਖੋ ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ ਦੋ ਤਿੰਨ ਧੰਨਵਾਦ ਚਾਹ ਪੀਤੀ ਆ ਸਭ ਕੁਝ ਕੀਤਾ ਕੋਈ ਕੋਈ ਇਦਾਂ ਦੀ ਗੱਲ ਨਹੀਂ ਕੀ ਠੀਕ ਆ ਉਹ ਜਹਾਜ਼ ਚਾਹੇ ਆ ਲੰਬਾ ਸਫ਼ਰ ਆ ਵੈਸੇ ਅਮਰੀਕਾ ਦਾ ਇਤੋਂ 18 20 ਘੰਟੇ ਦੀ ਫਲਾਈਟ ਘਰਾਂ ਨੂੰ ਭੇਜਦਾ ਜਾਵੇਗਾ ਬਹੁਤ ਉਹ ਨਹੀਂ ਹਾਂਜੀ ਨਹੀਂ ਨਹੀਂ ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆਂ ਜਦੋਂ ਆ ਜੀ ਨਹੀਂ ਵੀ ਕੋਈ ਨਹੀਂ ਬੱਜਿਆ ਤਾਂ ਸਾਰੇ ਘਰਾਂ ਨੂੰ ਭੇਜ ਰਹੇ ਇਹਨਾਂ ਨੂੰ ਸਾਡ ਮੈਂ ਵੀ ਕਹਿ ਦਵਾਂ ਵਿਖੇ ਹੱਥ ਬਾਅਦ ਵਿੱਚ ਉਹ ਹੱਥ ਨਹੀਂ ਫਿਰਦਾ ਲੈ ਕੇ ਬੜੇ ਸਵਾਲ ਉੱਠ ਰਹੇ ਉਹ ਚਲੋ ਇਹ ਛੱਡੋ ਇਹਨਾਂ ਦੀਆਂ ਚਾਲਾਂ ਉਹ ਹੀ ਜਾਣਨ ਕੋਈ ਗੱਲ ਨਹੀਂ ਜਿਹੜਾ ਮਰਜ਼ੀ ਚੋਲ ਲੈਣ ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਦੇ ਪ੍ਰਾਪਤ ਉੱਚੇ ਗੈਰ ਕਾਨੂੰਨੀ ਜਿੰਦੇ ਜਿਹੜੇ ਕੰਮ ਕਰਦੇ ਉਹਨਾਂ ਚਾਰਹੀ ਹੋਏਗੀ ਜਿਹੜੀ ਦੇਖੋ ਮੈਂ ਦਿਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਜੰਗਤਾਂ ਦੇ ਤਸੂ ਗਏ ਹੋ ਜ਼ਿਆਦਿਆਂ ਨੇ ਕਿਹਾ ਕਿ ਦੁਬਈ ਦੇ ਏਜੰਟ ਹੈ